ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਨੇ ਗੱਲ ਕਰਨੀ ਹੈ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਜਾਂਦਾ। ਇਹ ਹੁਣ ਅੱਜ ਦੇ ਸਮੇਂ 'ਚ ਕਲਯੁਗ ਦੀ ਬਿਲਕੁਲ ਸੱਚਾਈ ਹੈ ਜੀ। ਕਹਾਵਤ ਹੈ ਇਹ ਬਜ਼ੁਰਗਾਂ ਦੀ ਵੀ ਖਰਬੂਜੇ ਨੂੰ ਦੇਖ ਕੇ ਖਰਬੂਜੇ ਦਾ ਰੰਗ ਚੜ੍ਹ ਜਾਂਦਾ ਹੈ। ਦੇਖੋ, ਜਿਹੜੇ ਇਹ ਅੱਜ ਦੇ ਖਰਬੂਜੇ ਨੇ, ਇਹਨਾਂ ਨੂੰ ਕੁਛ ਛੇਤੀ ਚੜ੍ਹਦਾ ਰੰਗ। ਜਿਹੜੀ ਸਾਡੀ ਦੁਨੀਆਦਾਰੀ ਹੈ ਨਾ, ਇਹਨੂੰ ਚੰਗਾ ਰੰਗ ਤਾਂ ਚੜ੍ਹਦਾ ਔਖਾ, ਮਾੜਾ ਛੇਤੀ ਚੜ੍ਹ ਜਾਂਦਾ ਹੈ। ਜਿਹੜਾ ਮਾੜਾ ਰੰਗ ਹੁੰਦਾ, ਤੁਹਾਨੂੰ ਪਤਾ ਹੁੰਦਾ ਵੀ ਉਹ ਰੰਗ ਕੱਚਾ ਹੁੰਦਾ ਹੈ, ਉਹ ਉਤਰ ਵੀ ਛੇਤੀ ਹੋ ਜਾਂਦਾ ਹੈ ਜਾਂ ਫਿਰ ਦਿਮਾਗ ਟਿਕਾਣੇ ਆਉਂਦਾ। ਜਦੋਂ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਹਿੰਦੇ ਹੁੰਦੇ ਨੇ ਸਿਆਣੇ, ਕਈ ਕਹਾਵਤਾਂ ਬਣੀਆਂ ਹੋਈਆਂ ਉਹਦੇ 'ਤੇ, ਜੈਸੀ ਬੈਠਕ ਓਸੀ ਸੋਬਤ। ਕਹਿੰਦੇ ਵੀ ਬੈਠਣੀ ਉੱਠਣੀ ਵੀ ਚੰਗੇ ਬੰਦਿਆਂ ਨਾਲ ਚਾਹੀਦੀ ਹੈ ਸਾਡੀ, ਔਰਤਾਂ ਦੀ ਚੰਗੀਆਂ ਔਰਤਾਂ ਨਾਲ ਚਾਹੀਦੀ ਹੈ, ਉੱਥੋਂ ਸਾਨੂੰ ਕੁਛ ਚੰਗਾ ਸਿੱਖਣ ਨੂੰ ਮਿਲੂਗਾ। ਕਈ ਵਾਰ ਆਪਾਂ ਆਮ ਦੁਨੀਆਂਦਾਰੀ 'ਚ ਆਪਾਂ ਸੁਣਦੇ ਹੁੰਦੇ ਹਾਂ ਬਜ਼ੁਰਗਾਂ ਦੇ ਮੂੰਹੋਂ ਵੀ ਭਾਈ ਸਾਡਾ ਜਵਾਕ ਬਹੁਤ ਸਾਊ ਤਾ, ਸਾਡਾ ਜਵਾਕ ਬਹੁਤ ਸਾਊ ਤਾ, ਜਿੱਦਣ ਦਾ ਫਲਾਣੇ ਮੁੰਡਿਆਂ ਨਾਲ ਬੈਠਣ ਉੱਠਣ ਲੱਗਿਆ ਉੱਦਣ ਦਾ ਵਿਗੜ ਗਿਆ, ਖਾਣ ਪੀਣ ਲੱਗ ਗਿਆ, ਜਾਂ ਇਹਦੀ ਬੋਲਬਾਣੀ ਵਿਗੜ ਗਈ, ਕੁਛ ਵੀ ਹੈ। ਇਹ ਇਕੱਲੇ ਨਿਆਣਿਆਂ ਦੀ ਗੱਲ ਨਹੀਂ ਜੀ, ਇਹ ਇਕੱਲੇ ਨਿਆਣਿਆਂ ਦੀ ਗੱਲ ਨਹੀਂ, ਇਹ ਸਿਆਣਿਆਂ ਦੀ ਵੀ ਗੱਲ ਹੈ। ਕਿਸੇ ਵੀ ਉਮਰ 'ਚ ਜਾ ਕੇ ਸਾਨੂੰ ਕਿਸੇ ਦਾ ਵੀ ਰੰਗ ਚੜ੍ਹ ਸਕਦਾ ਜਦ ਅਸੀਂ ਕਿਸੇ ਨਾਲ ਹਰਦਮ ਆਪਣੀ ਗੁਰਬਤ ਰੱਖਣੀ ਆ, ਆਪਣੇ ਘਰਦਿਆਂ ਨੂੰ ਛੱਡ ਕੇ, ਅਤੇ ਹਰਦਮ ਅਸੀਂ ਅਗਲੇ ਦੇ ਠੂਹ ਮਾਸੀ ਸਲਾਮ ਰੱਖਣੀ ਆ। ਅਸੀਂ ਨਾ ਜਿਹੜਾ ਸਾਡਾ ਅੱਜ ਦਾ ਕਲਯੁਗੀ ਸਮਾਂ ਹੈ, ਇਹ ਚੰਗੀਆਂ ਚੀਜ਼ਾਂ ਨੂੰ ਘੱਟ ਕੈਚ ਕਰਦਾ ਹੈ, ਚੰਗੀਆਂ ਚੀਜ਼ਾਂ ਨੂੰ ਘੱਟ ਕੈਚ ਕਰਦਾ ਹੈ, ਮਾੜੀਆਂ ਚੀਜ਼ਾਂ ਨੂੰ ਸਾਡਾ ਦਿਲ ਦਿਮਾਗ ਛੇਤੀ ਕੈਚ ਕਰਦਾ ਹੈ। ਹੁਣ ਮੈਂ ਬਹੁਤ ਬੱਚੇ ਵੀ ਇੱਦਾਂ ਦੇ ਦੇਖੇ ਆ ਜਿਹੜੇ ਆਪਣੇ ਮਾਂ-ਬਾਪ ਦੀ ਗੱਲ ਨਹੀਂ ਸੁਣਨਗੇ। ਉਹਨਾਂ ਨੂੰ ਕਈ ਵਾਰ ਬਾਹਰ ਪਿਆਰ ਨਾਲ ਸਮਝਾਈ ਹੋਈ ਲੋਕਾਂ ਦੀ ਗੱਲ ਭਾਵੇਂ ਗਲਤ ਹੋਵੇ, ਉਹ ਸਮਝ ਆ ਜਾਂਦੀ ਹੈ। ਔਰ ਯਾਰ ਦੋਸਤ ਕਹਿ ਦੇਣ ਵੀ ਬਾਈ ਆਹ ਗੱਲ ਸਹੀ ਆ, ਨਹੀਂ ਨਹੀਂ ਤੇਰਾ ਟੱਬਰ ਤਾਂ ਬਹੁਤ ਗਲਤ ਤੈਨੂੰ ਉਹ ਕਰਦਾ, ਗਲਤ ਸਲਾਹ ਦਿੰਦਾ, ਬਾਈ ਇਹ ਨਹੀਂ ਠੀਕ ਹੈਗੀ, ਆਹ ਗੱਲ ਠੀਕ ਹੈ। ਯਾਰਾਂ ਦੋਸਤਾਂ ਦੀ ਭਾਵੇਂ ਗੱਲ ਗਲਤ ਹੋਵੇ, ਉਹ ਦਿਮਾਗ 'ਚ ਇਹਨਾਂ ਦੇ ਛੇਤੀ ਪੈ ਜਾਂਦੀ ਹੈ। ਇਹਨੂੰ ਕਹਿੰਦੇ ਆ ਵੀ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜ ਗਿਆ, ਕਿਉਂਕਿ ਜਿਹੜੀ ਸਹੀ ਸੋਬਤ ਹੈ ਉਹ ਸਾਡੇ ਮਾਪੇ ਹੀ ਸਾਨੂੰ ਦੇ ਸਕਦੇ ਆ। ਸਹੀ ਸਿੱਖਿਆ ਸਾਡੇ ਮਾਪੇ ਹੀ ਸਾਨੂੰ ਦੇ ਸਕਦੇ ਆ, ਸਾਡਾ ਹੋਰ ਸਮਝਦਾਰ ਵੱਡਾ ਛੋਟਾ ਭੈਣ ਭਾਈ ਦੇ ਸਕਦਾ। ਉਹਨਾਂ ਨੂੰ ਪਤਾ ਹੁੰਦਾ ਵੀ ਜੇ ਸਾਡਾ ਇੱਥੋਂ ਵਿਗੜ ਗਿਆ ਬੱਚਾ ਤਾਂ ਦੁੱਖ ਵੀ ਸਾਨੂੰ ਇਹ ਹੋਣਾ, ਬਦਨਾਮੀ ਵੀ ਸਾਡੀ ਉਹ ਹੋਣੀ ਆ।
ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ, ਭਾਈ ਸਾਡੀ ਧੀ ਨੂੰਹ ਬਹੁਤ ਚੰਗੀ ਤੀ, ਫਲਾਣੇ ਕੋਲ ਬੈਠ ਕੇ ਇਹਦਾ ਸੁਭਾਅ ਵਿਗੜ ਗਿਆ। ਬਹੁਤੇ ਲੋਕ ਤਾਂ ਇਹੋ ਜਿਹੇ ਵੀ ਮੈਂ ਦੇਖੇ ਨੇ, ਛੇਤੀ ਛੇਤੀ ਆਪਣੀਆਂ ਬਹੂਆਂ ਨੂੰ ਇਕੱਲੀਆਂ ਨਹੀਂ ਛੱਡਦੇ। ਅਗਲੇ ਨੂੰ ਪਤਾ ਹੁੰਦਾ ਵੀ ਅਗਲੇ ਨੇ ਆਪਣੇ ਘਰ ਦੀਆਂ ਸਟੋਰੀਆਂ ਦੱਸਣੀਆਂ ਵੀ ਸਾਡੇ ਵਾਲੀਆਂ ਐਂ ਕਰਦੀਆਂ, ਐਂ ਕਰਦੀਆਂ, ਫਿਰ ਨਿਆਣੇ ਨੂੰ ਉਹੀ ਜਿਹੀ ਸਿੱਖਿਆ ਆਉਂਦੀ ਹੈ। ਬਹੁਤ ਦੇਖੀਆਂ ਮੈਂ ਇਹੋ ਜਿਹੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਸੁੰਨੀਆਂ ਨਹੀਂ ਛੱਡਦੀਆਂ। ਮੈਂ ਤਾਂ ਕਹਿੰਦੀ ਹਾਂ ਵੀ ਕਿਤੇ ਨਾ ਕਿਤੇ ਇਹ ਸਮਝਦਾਰੀ ਵੀ ਹੈ ਵੀ ਕਿਸੇ ਬਿੱਜੂ ਦੇ ਅੜਿੱਕੇ ਆ ਗਈ, ਜਿਹੀ ਜਿਹੀ ਆਪ ਹੈ ਉਹੀ ਜਿਹੀ ਮੇਰੀ ਨੂੰਹ ਨੂੰ ਬਣਾ ਦਿਓ। ਸੱਸਾਂ ਦੇ ਮਨਾਂ 'ਚ ਇਹ ਡਰ ਰਹਿੰਦਾ। ਬਿਲਕੁਲ ਡਰ ਸੱਚਾ ਹੈ, ਡਰ ਸੱਚਾ ਹੈ, ਕਿਉਂਕਿ ਧੀਆਂ ਨੂੰਹਾਂ ਦੀ ਵੀ ਅਸਰ ਬੁੱਧੀ ਹੁੰਦੀ ਹੈ, ਇਹ ਵੀ ਛੇਤੀ ਛੇਤੀ ਅਸਰ ਕਰ ਜਾਂਦੀਆਂ ਨੇ। ਮਚਿਓਰ ਹੋ ਕੇ ਬੰਦਾ ਥੋੜ੍ਹਾ ਜਿਹਾ ਵੱਡੀ ਉਮਰ 'ਚ ਹੋ ਜਾਵੇ, ਫਿਰ ਬੰਦਾ ਮਾੜਾ ਮੋਟਾ ਕਿਤੇ ਸੂਝਵਾਨ ਹੋ ਜਾਂਦਾ। ਬਈ ਸੋਈ ਗੱਲਾਂ। ਮੈਂ ਤਾਂ ਇੱਕ ਹੋਰ ਹੁਣ ਗੱਲ ਦੇਖਦੀ ਹਾਂ ਵੀ ਜਿਹੜਾ ਨਾ ਇੱਕ ਵੀਰ ਨੇ ਬਹੁਤ ਸੋਹਣਾ ਕਿਹਾ ਤੀ, ਵੀਡੀਓ ਚੱਲਦੀ ਤੀ, ਵੀਰ ਕਹਿੰਦਾ ਵੀ ਇੱਕ ਜਿਹੜਾ ਫੋਨ ਹੈ ਇਹ ਵੀ ਸਾਡੇ ਲਈ ਖਰਬੂਜਾ। ਫੋਨ ਵੀ, ਕਿਉਂਕਿ ਉੱਠਦੀ ਸਾਰ ਅਸੀਂ ਫੋਨ ਨੂੰ ਹੱਥ ਪਾਉਂਦੇ ਹਾਂ, ਫੋਨ ਚੱਕਦੇ ਹਾਂ, ਉਹਦੀ ਫੋਲਾ ਫਾਲੀ ਫੋਨ ਦੀ ਕਰਦੇ ਹਾਂ ਅਸੀਂ। ਸ਼ਾਮ ਤੱਕ ਜਿੰਨਾ ਚਿਰ ਤੱਕ ਆਪਾਂ ਸੌਂਦੇ ਨਹੀਂ ਨਾ ਰਾਤ ਨੂੰ, ਉਨਾ ਚਿਰ ਜਦੋਂ ਸਾਡਾ ਵਿਹਲਾ ਸਮਾਂ ਹੁੰਦਾ ਅਸੀਂ ਫੋਨ ਚੱਕ ਕੇ ਬਹਿ ਜਾਂਦੇ ਹਾਂ। ਸਭ ਦੀ ਉਹ ਗੱਲ ਹੈ ਜੀ ਨਿਆਣਿਆਂ ਸਿਆਣਿਆਂ ਦੀ, ਕਿਉਂਕਿ ਟਰੈਂਡ ਐਸਾ ਚੱਲ ਪਿਆ। ਫੋਨ ਵੀ ਇੱਕ ਖਰਬੂਜਾ, ਜੇ ਤੁਸੀਂ ਫੋਨ 'ਤੇ ਵਧੀਆ ਗੱਲਾਂ ਦੇਖੋਗੇ ਤਾਂ ਵਧੀਆ ਸਿੱਖਿਆ ਮਿਲੂ, ਤੁਹਾਡਾ ਦਿਮਾਗ ਚੰਗੇ ਪਾਸੇ ਨੂੰ ਜਾਊ। ਜੇ ਤੁਸੀਂ ਹਰਦਮ ਗੰਦ ਮੰਦ ਦੇਖੋਗੇ, ਤੁਹਾਡਾ ਦਿਮਾਗ ਐਟੋਮੈਟਿਕਲੀ ਉੱਧਰ ਨੂੰ ਜਾਊਗਾ। ਪਤਾ ਕੀ ਹੈ ਜੀ, ਕਹਿੰਦੇ ਬਈ ਅੱਖਾਂ ਨਾਲ ਵਧੀਆ ਤੱਕਿਆ ਕਰੋ, ਅੱਖਾਂ ਨਾਲ ਵਧੀਆ ਤੱਕਿਆ ਕਰੋ, ਕੰਨਾਂ ਨਾਲ ਵਧੀਆ ਸੁਣਨਾ ਪਸੰਦ ਕਰੋ। ਅਸੀਂ ਜਿਹੜੇ ਸਾਡੇ ਫੋਨਾਂ 'ਤੇ ਗਲਤ ਚੈਨਲ ਨੇ, ਬੜੇ ਘਟੀਆ ਚੈਨਲ ਨੇ, ਸਾਡੇ ਬੱਚਿਆਂ 'ਤੇ ਅਸਰ ਪਾਉਂਦੇ ਨੇ ਬਹੁਤ ਭੈੜਾ, ਜਿਹੜੇ ਸਾਡੇ ਬੱਚੇ ਬੇਸੋਝ ਨੇ। ਹੁਣ ਬੱਚਿਆਂ ਨੂੰ ਕੀ ਸਮਝਾਵੇ ਵੀ ਕੀ ਤੁਹਾਡੇ ਲਈ ਸਹੀ ਹੈ, ਕੀ ਗਲਤ ਹੈ। ਆਪਾਂ ਚਲੋ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਬੱਚਿਆਂ ਨਾਲ ਤੁਹਾਨੂੰ ਖੁੱਲ੍ਹ ਕੇ ਰਹਿਣਾ ਚਾਹੀਦਾ। ਬੱਚਿਆਂ ਨੂੰ ਹਰ ਇੱਕ ਗੱਲਬਾਤ ਉਮਰ ਉਮਰ ਦੇ ਨਾਲ ਸਿਖਾ ਦੇਣੀ ਚਾਹੀਦੀ ਹੈ ਸਾਨੂੰ ਵੀ ਪੁੱਤ ਇੱਦਾਂ ਨਹੀਂ ਇੱਦਾਂ ਸਹੀ ਆ। ਜਦੋਂ ਸਾਡਾ ਫਿਰ ਬੱਚਾ ਗਲਤ ਸੀਰੀਅਲ ਦੇਖਦਾ, ਗਲਤ ਕੋਈ ਚੈਨਲ ਦੇਖਦਾ, ਫਿਰ ਸਾਡੇ ਦੇ ਬੱਚੇ 'ਤੇ ਐਟੋਮੈਟਿਕਲੀ ਭੈੜਾ ਅਸਰ ਪੈਂਦਾ ਹੈ। ਹੁਣ ਆਪਾਂ ਦੇਖਦੇ ਹੀ ਹਾਂ ਜਿਹੜੀ ਅੱਜ ਦੀ ਪੀੜ੍ਹੀ ਹੈ ਜੀ, ਸਮੇਂ ਤੋਂ ਪਹਿਲਾਂ ਮਚਿਓਰ ਹੋ ਰਹੀ ਹੈ, ਸਮੇਂ ਤੋਂ ਪਹਿਲਾਂ ਮਚਿਓਰ ਹੋ ਰਹੀ ਹੈ। ਮਚਿਓਰ ਇਹ ਤਾਂ ਹੋ ਰਹੀ ਹੈ ਕਿਉਂਕਿ ਸਾਰੀ ਉਹ ਮਚਿਓਰਟੀ ਫੋਨਾਂ 'ਚ ਚੱਲਦੀ ਹੈ, ਸਭ ਕੁਛ ਚੱਲਦਾ ਫੋਨਾਂ 'ਚ, ਤੁਹਾਨੂੰ ਪਤਾ ਹੀ ਹੈ, ਦੱਸਣੇ ਦਸਾਉਣੇ ਵਾਲੀ ਕੀ ਗੱਲ ਹੈ। ਬਈ ਸਮੇਂ ਤੋਂ ਪਹਿਲਾਂ ਬੱਚਿਆਂ ਨੂੰ ਸਭ ਕਾਸੇ ਦੀ ਮੱਤ ਆ ਰਹੀ ਹੈ। ਇਹ ਵੀ ਇੱਕ ਖਰਬੂਜਾ ਹੈ ਜਿਹਦੇ ਨਾਲ ਸਾਡੇ ਬੱਚਿਆਂ 'ਤੇ ਭੈੜਾ ਰੰਗ ਚੜ੍ਹ ਰਿਹਾ।
ਮੈਂ ਤਾਂ ਇਹ ਕਹਿੰਦੀ ਹਾਂ ਬਈ ਵਾਕਿਆ ਹੀ ਸਿਆਣਿਆਂ ਦੀ ਗੱਲ ਸਹੀ ਹੈ ਵੀ ਚੰਗੇ ਇਨਸਾਨ ਕੋਲ ਬੈਠੋ ਉੱਠੋ, ਤੁਹਾਨੂੰ ਚੰਗੀ ਮੱਤ ਦੇਵੇ। ਮਾੜੇ ਕੋਲ ਬੈਠੋਗੇ ਤਾਂ ਮਾੜਾ ਹੀ ਸਿੱਖੋਗੇ, ਉਹਨੇ ਭੈੜਾ ਹੀ ਸਿਖਾਉਣਾ ਹੈ, ਉਹਨੇ ਸ਼ੋਰਟਕੱਟ ਰਸਤੇ ਸਿਖਾਉਣੇ ਆ ਸਾਨੂੰ ਵੀ ਤੁਸੀਂ ਐਂ ਤੇ ਐਂ ਕਰ ਲਓ, ਐਂ ਤੇ ਐਂ ਕਰ ਲਓ, ਐਂ ਕਰਕੇ ਐਂ ਹੋ ਜਾਂਦਾ, ਐਂ ਕਰਕੇ ਐਂ ਹੋ ਜਾਂਦਾ ਜੀ। ਕੁਛ ਵੀ ਇੱਥੇ ਸੌਖਾ ਨਹੀਂ ਹੈਗਾ। ਜਿਹੜੇ ਮਿਹਨਤਾਂ ਦੇ ਫਲ ਹੈ, ਇਹ ਭਾਵੇਂ ਲੇਟ ਸਾਡੀ ਝੋਲੀ ਪੈਣ, ਭਾਵੇਂ ਇਹਨਾਂ ਨੂੰ ਸਮਾਂ ਲੱਗੇ, ਪਰ ਜਿਹੜਾ ਮਿਹਨਤ ਦਾ ਫਲ ਹੈ ਉਹ ਮਿਹਨਤ ਦਾ ਹੀ ਹੈ। ਕਿਸੇ ਇੱਦਾਂ ਦੇ ਗਲੇ ਹੋਏ ਖਰਬੂਜੇ ਕੋਲ ਨਾ ਬੈਠਿਆ ਕਰੋ ਵੀ ਜਿਹੜਾ ਤੁਹਾਨੂੰ ਵੀ ਗਾਲ ਦੇਵੇ। ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੀ ਹੈ ਬਈ ਸਮਾਜ 'ਤੇ ਕਿੱਦਾਂ ਦੀ ਅੱਗ ਵਰਸ ਰਹੀ ਹੈ, ਝੂਠ ਦਾ ਪਸਾਰਾ ਬਹੁਤ ਹੋ ਗਿਆ। ਠੀਕ ਹੈ ਜੀ। ਦੁਨੀਆ ਦੀ ਮਾਰੋ ਮਾਰ ਕਿਰਦਾਰ ਕੁਸ਼ੀ ਹੋ ਰਹੀ ਹੈ। ਜੇ ਤੁਸੀਂ ਐਕਣ ਕਿਸੇ ਦੀ ਨਜ਼ਰਾਂ 'ਚ ਨਹੀਂ ਗਿਰਦੇ, ਤੁਹਾਡੀ ਕਿਰਦਾਰ ਕੁਸ਼ੀ ਕਰਦੀ ਹੈ ਦੁਨੀਆ। ਨੰਬਰ ਦੋ 'ਤੇ ਚੋਰੀਆਂ ਛਪੋਰੀਆਂ ਚੱਲ ਪਈਆਂ, ਠੱਗੀਆਂ ਠੋਰੀਆਂ ਚੱਲ ਪਈਆਂ। ਤੁਹਾਨੂੰ ਪਤਾ ਹੈ ਬਈ ਕੋਈ ਇੱਜ਼ਤਦਾਰ ਗੱਲਾਂ ਨਹੀਂ ਸਿਖਾਈਆਂ ਜਾਂਦੀਆਂ। ਬਹੁਤ ਲੋਕ ਇੱਦਾਂ ਦੇ ਨੇ, ਬਹੁਤ ਚੈਨਲ ਇੱਦਾਂ ਦੇ ਨੇ ਜਿਹਨੂੰ ਆਪਾਂ ਫੋਨ ਨੂੰ ਵੀ ਇੱਕ ਖਰਬੂਜਾ ਕਹਿੰਦੇ ਹਾਂ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਬਈ ਇੱਕ ਗੱਲ ਆਪਾਂ ਹੋਰ ਕਹਿ ਦਿੰਦੇ ਹਾਂ, ਕਹਿੰਦੇ ਵੀ ਜਿੰਨੇ ਮਰਜ਼ੀ ਮਾੜੇ ਲੋਕਾਂ 'ਚ ਬੈਠੇ ਰਹੋ, ਅਸੀਂ ਮਾੜੇ ਨਹੀਂ ਬਣਦੇ। ਦੇਖੋ, ਮਾੜੇ ਬੇਸ਼ੱਕ ਦੀ ਨਹੀਂ ਬਣਦੇ, ਪਰ ਸਾਨੂੰ ਇਹੋ ਜਿਹੇ ਲੋਕਾਂ ਦਾ ਸੰਗ ਨਹੀਂ ਕਰਨਾ ਚਾਹੀਦਾ। ਅਸੀਂ ਨਾ ਕਈ ਵਾਰ ਕਹਿ ਦਿੰਦੇ ਹਾਂ, ਨਹੀਂ ਨਹੀਂ ਯਾਰ ਫਲਾਣਾ ਬੰਦਾ ਬਹੁਤ ਵਧੀਆ, ਫਲਾਣੀ ਜਨਾਨੀ ਬਹੁਤ ਵਧੀਆ। ਨਹੀਂ, ਊਈਂ ਲੋਕ ਉਹਨੂੰ ਕਹੀ ਜਾਂਦੇ ਆ, ਊਈਂ ਨਹੀਂ ਜੀ ਕਹਿੰਦੇ ਹੁੰਦੇ। ਹੁਣ ਅਸੀਂ ਤਾਂ ਬਹੁਤ ਕੁਛ ਦੇਖ ਲਿਆ, ਸਾਰੀ ਜ਼ਿੰਦਗੀ ਇਹੋ ਜਿਹੇ ਬੰਦਿਆਂ 'ਚ ਕੱਢੀ ਹੈ, ਇਹੋ ਜਿਹੇ ਇਨਸਾਨਾਂ 'ਚ ਕੱਢੀ ਹੈ। ਊਈਂ ਨਹੀਂ, ਜਿਹੜਾ ਕੁਛ ਲੋਕ ਕਹਿੰਦੇ ਹੁੰਦੇ ਆ ਸੱਚੇ ਕਹਿੰਦੇ ਹੁੰਦੇ ਨੇ। ਹੋਇਆ ਕਿਤੇ ਕਿਸੇ ਦੀ ਝੂਠੀ ਵਾਹ, ਝੂਠੀਆਂ ਗੱਲਾਂ ਅਸੀਂ ਫੈਲਾ ਕੇ ਕਿਸੇ ਨੂੰ ਬਦਨਾਮ ਕਰਨਾ ਚਾਹੁੰਦੇ ਹੁੰਦੇ ਹਾਂ, ਉਹ ਗੱਲ ਵੱਖਰੀ ਹੈ। ਪਰ ਜਿਹੜਾ ਇੱਕ ਬੇਈਮਾਨ ਇਨਸਾਨ ਹੁੰਦਾ, ਬਹੁਤ ਨੀਚ ਇਨਸਾਨ ਹੁੰਦਾ, ਬਹੁਤ ਹਰੇਕ ਨੂੰ ਪੁੱਠੀ ਮੱਤ ਦੇਣ ਵਾਲਾ ਹੁੰਦਾ। ਕਈ ਵਾਰ ਮੈਂ ਜਨਾਨੀਆਂ 'ਚ ਵੀ ਇਹ ਦੇਖਿਆ, ਜਾਂਦੀਆਂ ਜਾਂਦੀਆਂ ਅਗਲੇ ਦੇ ਘਰ ਨੂੰ ਪਾੜ ਜਾਂਦੀਆਂ ਨੇ, ਇਹੋ ਜਿਹੀ ਧੀ ਭੈਣ ਨੂੰ ਮੱਤ ਦੇਣਗੀਆਂ ਗਾਹਾਂ 'ਤੇ। ਮੈਂ ਕਹਿੰਦੀ ਹਾਂ ਵੀ ਇਸ ਗੱਲਾਂ ਵਰਗਾ ਪਾਪ ਨਹੀਂ ਹੈਗਾ। ਕਿਸੇ ਦੇ ਅਸੀਂ ਧੀ ਪੁੱਤ ਨੂੰ ਮਾੜੀ ਮੱਤ ਦਈਏ, ਕੋਈ ਸਾਤੋਂ ਸਲਾਹ ਮੰਗਦਾ ਅਸੀਂ ਉਹਨੂੰ ਸਲਾਹ ਮਾੜੀ ਦਈਏ, ਕਿਸੇ ਦਾ ਛੋਟਾ ਬੱਚਾ ਤੁਹਾਡੇ ਨਾਲ ਆਪਣਾ ਦੁੱਖ ਸੁੱਖ ਕਰਦਾ ਜਾਂ ਕੋਈ ਤੁਹਾਨੂੰ ਦਿਲ ਦੀ ਗੱਲ ਦੱਸਦਾ, ਅਸੀਂ ਗਲਤ ਸਲਾਹ ਦਈਏ, ਇਹਦੇ ਵਰਗਾ ਪਾਪ ਨਹੀਂ ਕੋਈ ਹੈਗਾ। ਠੀਕ ਹੈ ਜੀ। ਇਹ ਵੀ ਖਰਬੂਜਿਆਂ 'ਚ ਆ ਜਾਂਦਾ।
ਖਰਬੂਜਿਆਂ 'ਚ ਆ ਜਾਂਦਾ। ਜੇ ਤਾਂ ਹੁਣ ਖਰਬੂਜਾ ਚੰਗਾ ਹੋਊ ਭਾਈ ਤਾਂ ਤਾਂ ਅਗਲੇ ਨੂੰ ਚੰਗਾ ਰੰਗ ਚਾੜ੍ਹ ਦੂ, ਜੇ ਫਿਰ ਮਾੜਾ ਹੋਊਗਾ ਫਿਰ ਤਾਂ ਹੁਣ ਜੇ ਕੋਈ ਸਾਤੋਂ ਸਲਾਹ ਲੈਣ ਆਊਗਾ ਅਸੀਂ ਉਹਨੂੰ ਮਾੜੀ ਉਹ ਸਲਾਹ ਦੇਵਾਂਗੇ। ਸੋ ਇਹ ਗੱਲਾਂ ਨੇ। ਥੋੜ੍ਹਾ ਜਿਹਾ ਨਾ ਮੈਂ ਤਾਂ ਅੱਗੇ ਵੀ ਇਹੀ ਗੱਲ ਕਹਿੰਦੀ ਹੁੰਦੀ ਹਾਂ ਬਈ ਘਰ ਪਰਿਵਾਰ ਨੂੰ ਛੱਡ ਕੇ ਬਾਹਰਲਿਆਂ ਨੂੰ ਬਾਹਲੀ ਅਹਿਮੀਅਤ ਨਾ ਦਿਆ ਕਰੋ, ਨਾ ਦਿਆ ਕਰੋ ਅਹਿਮੀਅਤ। ਜਿਹੜਾ ਸਾਡਾ ਘਰ ਪਰਿਵਾਰ ਹੈ, ਮੈਂ ਬੱਚਿਆਂ ਨੂੰ ਵੀ ਕਹਿੰਦੀ ਹਾਂ ਜਿਹੜੇ ਗੱਭਰੂ ਜਵਾਨ ਬੱਚੇ ਨੇ ਵੀ ਪੁੱਤਰ ਤੁਹਾਡੇ ਜਿਹੜਾ ਘਰ ਪਰਿਵਾਰ ਦਾ ਇੱਕ ਦਾਇਰਾ ਹੁੰਦਾ ਨਾ, ਸਾਡਾ ਭੈਣ ਭਾਈ, ਸਾਡੇ ਮਾਪੇ, ਸਾਡਾ ਕੋਈ ਭੂਆ ਫੁੱਫੀ, ਉਹ ਸਾਨੂੰ ਚੰਗੀ ਮੱਤ ਦੇ ਸਕਦਾ ਹੈ। ਹਾਂ, ਕਿਤੇ ਨਾ ਕਿਤੇ ਉਹਨਾਂ ਰਿਸ਼ਤਿਆਂ 'ਚੋਂ ਵੀ ਕੋਈ ਨਾ ਕੋਈ ਮਾੜਾ ਨਿਕਲ ਆਉਂਦਾ, ਪਰ ਹਰ ਇੱਕ ਦੇ ਨਹੀਂ। ਜਿਹੜਾ ਨਾ ਤੁਸੀਂ ਬੱਚੇ ਜ਼ਿਆਦਾਤਰ ਮੈਂ ਦੇਖਦੀ ਹਾਂ ਸਕੂਲੋਂ ਕਾਲਜੋਂ ਆਏ, ਚੱਕਿਆ ਮੋਟਰਸਾਈਕਲ ਬਾਹਰ ਨੂੰ ਲੰਘ ਗਏ, ਚਾਰ ਚਾਰ ਪੰਜ ਪੰਜ ਘੰਟੇ ਬਾਹਰੋਂ ਨਹੀਂ ਮੁੜਨਾ। ਫਿਰ ਤੁਹਾਨੂੰ ਪਤਾ ਵੀ ਤੁਸੀਂ ਚੰਗੇ ਮਾੜੇ ਬੱਚਿਆਂ 'ਚ ਬਾਹਰ ਬੈਠਣ ਲੱਗ ਜਾਂਦੇ ਹੋ, ਉਹ ਬੱਚੇ ਤੁਹਾਨੂੰ ਗਲਤ ਗਾਈਡ ਕਰਦੇ ਨੇ, ਤੁਹਾਨੂੰ ਕਹਿੰਦੇ ਆ ਵੀ ਨਹੀਂ ਯਾਰ ਆ ਜਾ ਆਪਾਂ ਮਾੜਾ ਮੋਟਾ ਘੁੰਮ ਫਿਰ ਕੇ ਆਉਂਦੇ ਹਾਂ, ਸ਼ੁਗਲ ਕਰਕੇ ਆਉਂਦੇ ਹਾਂ, ਯਾਰ ਤੂੰ ਮਾੜਾ ਮੋਟਾ ਯਾਰ ਪੈਸੇ ਪੂਸੇ ਆਪਣੇ ਕੋਲ ਰੱਖਿਆ ਕਰ, ਫਿਰ ਚੱਲ ਆਪਾਂ ਮਾੜਾ ਮੋਟਾ ਅੱਜ ਪੈਗ ਸ਼ੈਗ ਲਾਉਂਦੇ ਹਾਂ, ਅੱਜ ਮੌਸਮ ਬਹੁਤ ਵਧੀਆ ਏ, ਅੱਜ ਜੇ ਹੈ ਅੱਜ ਵੋ ਹੈ। ਖਰਬੂਜੇ ਦੇ ਰੰਗ। ਮੈਂ ਜ਼ਿਆਦਾਤਰ ਆਪਣੀ ਨਵੀਂ ਪੀੜ੍ਹੀ ਨੂੰ ਕਹੂੰਗੀ, ਸਾਡਾ ਸਮਾਂ ਤਾਂ ਭਾਈ ਲੰਘ ਗਿਆ, ਸਾਡਾ ਸਮਾਂ ਲੰਘ ਗਿਆ। ਮੈਂ ਗੱਲ ਕਰਦੀ ਹਾਂ ਆਪਦੇ ਬੱਚੇ ਦੇ ਹਾਣ ਦੇ ਬੱਚਿਆਂ ਦੀ, ਭਾਵੇਂ ਉਹ ਕੁੜੀਆਂ ਭਾਵੇਂ ਮੁੰਡੇ ਆ, ਵੀ ਪੁੱਤਰ ਸਾਨੂੰ ਦੁਨੀਆ ਦਾ ਰੰਗ ਜਿਹੜਾ ਮਾੜਾ ਹੈ ਬਹੁਤ ਛੇਤੀ ਚੜ੍ਹਦਾ। ਮਾਪੇ ਤੁਹਾਨੂੰ ਬਹੁਤ ਔਖਾ ਪਾਲਦੇ ਨੇ, ਬਹੁਤ ਔਖਾ ਪੜ੍ਹਾਉਂਦੇ ਨੇ, ਬਹੁਤ ਔਖਾ ਸਾਂਭ ਕੇ ਰੱਖਦੇ ਆ, ਸਮੇਟ ਕੇ ਰੱਖਦੇ ਆ। ਮਾਪਿਆਂ ਦੀ ਮਿਹਨਤ 'ਤੇ ਪਾਣੀ ਨਾ ਫੇਰਿਆ ਕਰੋ। ਪਹਿਲੀ ਅਹਿਮੀਅਤ ਆਪਣੇ ਘਰ ਪਰਿਵਾਰ ਨੂੰ, ਆਪਣੇ ਮਾਪਿਆਂ ਨੂੰ ਦਿਆ ਕਰੋ। ਸਾਨੂੰ ਇਸ ਸਮਾਜ 'ਚ, ਅੱਜ ਦੇ ਕਲਯੁਗੀ ਸਮਾਜ 'ਚ ਇੱਕ ਸਾਡੇ ਮਾਪੇ ਹੀ ਰਹਿ ਗਏ ਜਿਹੜੇ ਸਾਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਆ, ਜਿਹੜਾ ਸਾਨੂੰ ਸਹੀ ਰਸਤੇ 'ਤੇ ਦੇਖਣਾ ਚਾਹੁੰਦੇ ਆ, ਜਿਹੜੇ ਸਾਨੂੰ ਤੰਦਰੁਸਤ ਦੇਖਣਾ ਚਾਹੁੰਦੇ ਆ, ਜਿਹੜੇ ਸਾਨੂੰ ਖੁਸ਼ ਦੇਖਣਾ ਚਾਹੁੰਦੇ ਆ। ਨਹੀਂ ਸਾਨੂੰ ਜਮ ਇਹ ਕਲਯੁਗੀ ਸਮਾਜ 'ਚ ਕੋਈ ਹੋਰ ਮਾਪਿਆਂ ਵਰਗਾ ਮਿਲ ਨਹੀਂ ਰਿਹਾ। ਮਾਂ ਠੋਕਰ ਲੱਗੇ 'ਤੇ ਵੀ ਕਹਿ ਦਿੰਦੀ ਆ, ਪੁੱਤ ਦੇਖ ਕੇ ਤੁਰਿਆ ਕਰ। ਲੋਕ ਸਾਡੇ ਸਿਰਾਂ 'ਚ ਵੀ ਰੋੜੇ ਮਾਰਦੇ ਨੇ, ਉਹਨਾਂ ਨੇ ਨਹੀਂ ਦੇਖਣਾ ਸਾਡੇ ਕਿੱਥੇ ਵੱਜਿਆ। ਸਮਾਜ ਸਾਨੂੰ ਪੈਰ ਪੈਰ 'ਤੇ ਸਿੱਟਣਾ ਚਾਹੁੰਦਾ, ਸਾਡੇ ਮਾਪੇ ਨਹੀਂ ਸਾਨੂੰ ਸਿੱਟਣਾ ਚਾਹੁੰਦੇ। ਮੈਂ ਤਾਂ ਹੀ ਜ਼ਿਆਦਾਤਰ ਬੱਚਿਆਂ ਨੂੰ ਕਹਿੰਦੀ ਰਹਿੰਦੀ ਹਾਂ ਵੀ ਪੁੱਤ ਅਸੀਂ ਵੀ ਸਮਾਜ 'ਚ ਰਹਿੰਦੇ ਹਾਂ, ਸਾਨੂੰ ਸਭ ਪਤਾ ਹੈ। ਤੁਹਾਨੂੰ ਐਂ ਲੱਗਦਾ ਹੁੰਦਾ ਵੀ ਤੁਸੀਂ ਚਾਰ ਅੱਖਰ ਪੜ੍ਹ ਲਏ, ਮੁੰਡਿਆਂ ਖੁੰਡਿਆਂ 'ਚ ਖੜ੍ਹਨਾ ਸਿੱਖ ਗਏ, ਤੁਹਾਨੂੰ ਐਂ ਲੱਗਦਾ ਵੀ ਤੁਸੀਂ ਦੁਨੀਆਂਦਾਰੀ ਸਿੱਖ ਲਈ, ਤੁਹਾਨੂੰ ਐਂ ਲੱਗਦਾ ਵੀ ਤੁਸੀਂ ਦੁਨੀਆਂਦਾਰੀ ਨੂੰ ਸਮਝ ਗਏ। ਨਹੀਂ ਨਹੀਂ, ਦੁਨੀਆਂਦਾਰੀ ਨੂੰ ਤਾਂ ਸਮਝ ਸਕਦੇ ਹਾਂ ਅਸੀਂ ਉਮਰ ਦੇ ਹਿਸਾਬ ਨਾਲ ਹੀ।
ਬਹੁਤ ਬੜਾ ਕਹਿੰਦੇ ਆ ਤੁਸੀਂ ਨਾ, ਜਦੋਂ ਪੱਚੀ, ਛੱਬੀ, ਸਤਾਈ, ਅਠਾਈ ਸਾਲ ਦੇ ਹੋ ਜਾਂਦੇ ਆ, ਇਹ ਤੋਂ ਵੀ ਬਾਅਦ ਬਹੁਤ ਬੜਾ ਪੜਾਅ ਹੁੰਦਾ ਹੈ ਜਿਹੜਾ ਅਸੀਂ ਦੁਨੀਆ ਦਾ ਹੋਰ ਤੈਅ ਕਰਨਾ ਹੁੰਦਾ, ਪਾਰ ਕਰਨਾ ਹੁੰਦਾ। ਅਸੀਂ ਜਦੋਂ ਵਿਆਹੇ ਵਰੇ ਜਾਂਦੇ ਹਾਂ, ਫਿਰ ਸਾਨੂੰ ਅਸਲ 'ਚ ਦੁਨੀਆਂਦਾਰੀ ਦਾ ਪਤਾ ਲੱਗਣ ਲੱਗਦਾ ਹੈ। ਦੁਨੀਆਂਦਾਰੀ ਨੂੰ ਅਸੀਂ ਹੰਢਾਉਣਾ ਸ਼ੁਰੂ ਕਰਦੇ ਹਾਂ। ਧੀਆਂ ਭੈਣਾਂ ਸਹੁਰੀ ਪੇਕੀ ਰਹਿੰਦੀਆਂ ਨੇ, ਮੁੰਡੇ ਸਹੁਰੀ ਜਾਂਦੇ ਨੇ, ਮੁੰਡੇ ਹੋਰਨਾਂ ਰਿਸ਼ਤਿਆਂ ਨਾਲ ਵਿਚਰਦੇ ਨੇ। ਮੈਂ ਕਹਿੰਦੀ ਹਾਂ ਵੀ ਨਹੀਂ, ਇੰਨੀ ਛੇਤੀ ਨਹੀਂ ਤੁਸੀਂ ਦੁਨੀਆਂਦਾਰੀ ਬਾਰੇ ਸਿੱਖ ਸਕੇ, ਸਿੱਖ ਨਹੀਂ ਸਕਦੇ ਇੰਨੀ ਛੇਤੀ, ਇੰਨੀ ਛੇਤੀ ਨਹੀਂ ਦੁਨੀਆਂਦਾਰੀ ਦੀ ਪੜ੍ਹਾਈ ਪੜ੍ਹ ਸਕਦੇ। ਦੁਨੀਆਂਦਾਰੀ ਦੀ ਪੜ੍ਹਾਈ ਪੜ੍ਹਦੇ ਪੜ੍ਹਦੇ ਤਾਂ ਅਸੀਂ ਬੁੱਢੇ ਹੋ ਜਾਂਦੇ ਹਾਂ, ਪਰ ਦੁਨੀਆਂਦਾਰੀ ਦੇ ਚਿਹਰੇ ਪੜ੍ਹਨੇ ਬਹੁਤ ਔਖੇ ਆ, ਬਹੁਤ ਸਮਝਣਾ ਔਖਾ ਦੁਨੀਆਂਦਾਰੀ ਨੂੰ। ਸਾਨੂੰ ਪੈਰ ਪੈਰ 'ਤੇ ਦੁਨੀਆਂਦਾਰੀ ਨਿੱਤ ਨਵਾਂ ਸਿਖਾਉਂਦੀ ਹੈ। ਮੈਂ ਤਾਂ ਹੀ ਕਹਿੰਦੀ ਹਾਂ ਵੀ ਪੁੱਤ, ਚੰਗੇ ਮੁੰਡਿਆਂ ਕੋਲ ਬੈਠਿਆ ਕਰੋ, ਤੁਹਾਨੂੰ ਚੰਗੀ ਮੱਤ ਦੇਣ। ਯਾਰ ਦੋਸਤ ਉਹ ਹੈ ਜਿਹੜਾ ਕਹੇ ਵੀ ਆਹ ਕੰਮ ਨਾ ਕਰੀ, ਮੈਂ ਤੇਰਾ ਸਾਥ ਨਹੀਂ ਦੇਣਾ। ਜੇ ਤਾਂ ਆਹ ਕੰਮ ਕਰਿਆ ਨਾ, ਆਹ ਮਾੜਾ ਕੰਮ ਕੀਤਾ, ਮੈਂ ਤੇਰਾ ਸਾਥ ਨਹੀਂ ਦੇਣਾ। ਜਿਹੜਾ ਯਾਰ ਦੋਸਤ ਕਹੇ ਵੀ ਚੱਲ ਯਾਰ ਆਪਾਂ ਉਹ ਕੰਮ ਕਰੀਏ, ਭਾਵੇਂ ਉਹ ਕੰਮ ਗਲਤ ਹੋਵੇ, ਯਾਰ ਮੈਂ ਤੇਰੇ ਨਾਲ ਖੜ੍ਹਾ, ਤੂੰ ਕਾਹਦਾ ਫਿਕਰ ਕਰਦਾ, ਜੇ ਤੇਰਾ ਟੱਬਰ ਸਾਥ ਨਹੀਂ ਦਊ ਅਸੀਂ ਤੇਰੇ ਨਾਲ ਹੈ, ਪੰਜ ਦਸ ਦੋਸਤ ਤੇਰੇ ਨਾਲ ਹੈ ਅਸੀਂ। ਉਹ ਦੋਸਤ ਹੈ ਨਾ ਜਿਹੜਾ ਤੁਹਾਨੂੰ ਇਹ ਕਹਿਣੇ ਵਾਲਾ ਵੀ ਤੂੰ ਆਹ ਕੰਮ ਕਰ, ਅਸੀਂ ਤੇਰੇ ਨਾਲ ਆ, ਉਹ ਤੁਹਾਡਾ ਸੱਚਾ ਦੋਸਤ ਨਹੀਂ ਹੋ ਸਕਦਾ। ਉਹ ਤੁਹਾਨੂੰ ਫਾਹੇ ਚੜ੍ਹਾ ਕੇ, ਕੋਠੇ ਚੜ੍ਹਾ ਕੇ ਫਿਰ ਪੌੜੀ ਚੱਕੂਗਾ। ਸਭ ਤੋਂ ਪਹਿਲਾਂ ਭੱਜਦੇ ਵੀ ਉਹੋ ਜਿਹੇ ਆ। ਸੱਚਾ ਦੋਸਤ ਭਾਵੇਂ ਇੱਕੋ ਹੋਵੇ, ਉਹ ਤੁਹਾਨੂੰ ਮਾੜਾ ਕੰਮ ਕਰਨ ਨਹੀਂ ਦਊਗਾ। ਠੀਕ ਹੈ ਜੀ। ਇਹੀ ਮਸਲਾ ਆ ਜਾਂਦਾ ਕੁੜੀਆਂ 'ਚ। ਕੁੜੀਆਂ ਹੁਣ ਸਕੂਲਾਂ ਕਾਲਜਾਂ 'ਚ ਦੇਖੋ, ਮੈਂ ਸਾਰੀਆਂ ਧੀਆਂ ਭੈਣਾਂ ਨੂੰ ਨਹੀਂ ਕਹਿੰਦੀ, ਬੜੇ ਸਤਿਕਾਰਯੋਗ ਸਾਡੇ ਬੱਚੇ ਨੇ। ਹੁਣ ਧੀਆਂ ਭੈਣਾਂ ਮਾਵਾਂ ਨਾਲ ਵੀ ਫਰੈਂਡਲੀ ਰਹਿਣ ਲੱਗ ਗਈਆਂ, ਮਾਵਾਂ ਉਹਨਾਂ ਨੂੰ ਮੱਤ ਦਿੰਦੀਆਂ ਰਹਿੰਦੀਆਂ ਦਿੰਦੀਆਂ ਰਹਿੰਦੀਆਂ, ਪਰ ਬਾਜੇ ਬੱਚੇ ਅਲਗਰਜ ਹੁੰਦੇ ਨੇ ਜਿਹੜੇ ਮਾਂ ਬਾਪ ਨੂੰ ਟਿੱਚ ਸਮਝਦੇ ਆ। ਖਾਸ ਕਰਕੇ ਜਿਹੜੀਆਂ ਮਾਵਾਂ ਘਰ ਦਾ ਕੰਮ ਕਰਦੀਆਂ, ਹਾਊਸ ਵਾਈਫ ਨੇ, ਉਹਨਾਂ ਮਾਵਾਂ ਨੂੰ ਬਹੁਤੀਆਂ ਕੁੜੀਆਂ ਵੀ ਨਹੀਂ ਸਮਝਦੀਆਂ। ਕਹਿੰਦੀਆਂ ਮੇਰੀ ਮਾਂ ਤਾਂ ਟੋਭੇ ਦਾ ਡੱਡੂ ਹੈ, ਇਹ ਤਾਂ ਅੰਦਰ ਰਹੀ ਹੈ, ਇਹਨੇ ਕਿਹੜਾ ਇੰਨੀ ਪੜ੍ਹਾਈ ਪੜ੍ਹੀ ਹੈ, ਇਹਨੂੰ ਕਿਹੜਾ ਕਾਸੇ ਦਾ ਪਤਾ ਹੈ, ਅਸੀਂ ਤਾਂ ਕਾਲਜਾਂ 'ਚ ਫਿਰਦੇ ਹਾਂ ਬਾਹਰ, ਸਾਨੂੰ ਬੱਚਿਆਂ 'ਚ ਅਸੀਂ ਵਿਚਰਦੇ ਹਾਂ, ਨਿੱਤ ਬੱਸਾਂ ਚੜ੍ਹਦੇ ਹਾਂ, ਨਿੱਤ ਉਤਰਦੇ ਹਾਂ, ਇੰਨੇ ਇੰਨੇ ਬੱਚਿਆਂ ਨਾਲ ਸਾਡਾ ਵਾਹ ਪੈਂਦਾ, ਜਿੰਨਾ ਮਾਂ ਸਾਨੂੰ ਪਤਾ ਉਨਾ ਤੈਨੂੰ ਨਹੀਂ ਪਤਾ ਅੰਦਰ ਬੈਠੀ ਨੂੰ। ਭਾਈ ਨਹੀਂ, ਇਹ ਤੁਹਾਡਾ ਭੁਲੇਖਾ ਹੈ, ਤੁਸੀਂ ਸਿਰਫ ਆਪਣੇ ਹਾਣ ਪ੍ਰਵਾਨ ਦਿਆਂ ਨੂੰ ਜਾਣਦੇ ਹੋ। ਮਾਂ ਨੇ ਹਰ ਇੱਕ ਛੋਟੇ ਬੜੇ ਰਿਸ਼ਤੇ ਨਾਲ ਨਿਭਾ ਕੇ ਐਡਾ ਪੈਂਡਾ ਤੈਅ ਕੀਤਾ ਜ਼ਿੰਦਗੀ ਦਾ। ਮਾਂ ਦਾ ਪੰਜਾਹ ਸੱਠ ਸਾਲ 'ਚ ਹਰੇਕ ਚੰਗੇ ਮਾੜੇ ਇਨਸਾਨ ਨਾਲ ਵਾਹ ਪਿਆ ਹੈ। ਠੀਕ ਹੈ ਜੀ। ਸੋਈ ਗੱਲਾਂ, ਉਹ ਕਹਿੰਦੇ ਹੁੰਦੇ ਨੇ ਵੀ ਉਮਰ ਦਾ ਤਜਰਬਾ ਬਹੁਤ ਬੜਾ ਹੁੰਦਾ ਹੈ। ਹੁਣ ਜੇ ਮੈਂ ਕਹਾਂ ਵੀ ਮੇਰੇ ਪੁੱਤ ਨੇ ਸਾਰੀ ਦੁਨੀਆਂਦਾਰੀ ਸਿੱਖ ਲਈ, ਨਹੀਂ ਸਿੱਖੀ। ਬਹੁਤ ਬਰੀਕੀ ਨਾਲ ਦੁਨੀਆਂਦਾਰੀ ਸਿੱਖਣੀ ਪੈਂਦੀ ਹੈ ਸਾਨੂੰ। ਦੁਨੀਆਂਦਾਰੀ ਦੁਨੀਆ 'ਚ ਵਿਚਰ ਕੇ ਪਤਾ ਲੱਗਦਾ। ਇਹ ਨਹੀਂ ਹੈਗਾ ਵੀ ਅਸੀਂ ਪੰਜ ਸੱਤ ਜਵਾਕਾਂ 'ਚ ਬਹਿ ਕੇ ਦੁਨੀਆਂਦਾਰੀ ਸਿੱਖ ਗਏ। ਨਾ, ਸਾਨੂੰ ਤਾਂ ਇੰਨੇ ਕੁ ਜਵਾਕ ਤੋਂ ਲੈ ਕੇ ਸੌ ਸਾਲ ਦੇ ਤੱਕ ਸਿਖਾਉਂਦਾ ਹੈ। ਇਹ ਪੈਂਡਾ ਸਾਨੂੰ ਜ਼ਿੰਦਗੀ ਦੇ ਨਾਲ ਨਾਲ ਸਿਖਾਉਂਦਾ ਹੈ। ਜਿਉਂ-ਜਿਉਂ ਅਸੀਂ ਜ਼ਿੰਦਗੀ ਤੈਅ ਕਰਦੇ ਹਾਂ, ਉਮਰ ਤੈਅ ਕਰਦੇ ਹਾਂ, ਤਿਉਂ-ਤਿਉਂ ਸਾਨੂੰ ਸਿਖਾਉਂਦਾ ਹੈ। ਸੋ ਉਹੀ ਗੱਲਾਂ, ਗੱਲ ਫੇਰ ਖਰਬੂਜੇ 'ਤੇ ਆ ਜਾਂਦੀ ਹੈ। ਮਾੜੇ ਖਰਬੂਜਿਆਂ ਦਾ ਆਪਣੇ 'ਤੇ ਰੰਗ ਚੜ੍ਹਨ ਨਾ ਦਿਆ ਕਰੋ, ਭਾਵੇਂ ਉਹ ਫੋਨ ਹੈ, ਭਾਵੇਂ ਉਹ ਸਮਾਜ ਹੈ। ਜੇ ਤੁਸੀਂ ਮਾੜਿਆਂ 'ਚ ਬੈਠੋਗੇ, ਫਿਰ ਤੁਹਾਨੂੰ ਕਿਸੇ ਉਮਰ 'ਚ ਵੀ ਕਿਸੇ ਦਾ ਵੀ ਰੰਗ ਚੜ੍ਹ ਸਕਦਾ ਹੈ। ਹੁਣ ਸਾਡੇ ਸਮਾਜ 'ਚ ਨਸ਼ਾ ਕਾਹਤੇ ਇੰਨਾ ਫੈਲ ਗਿਆ? ਭਾਈ, ਇਹ ਵੀ ਇੱਕ ਖਰਬੂਜੇ ਦਾ ਹੀ ਰੰਗ ਚੜ੍ਹਿਆ ਹੋਇਆ। ਜੇ ਮੁੰਡੇ ਮਾੜੇ ਮੁੰਡਿਆਂ ਕੋਲ ਬਹਿੰਦੇ ਨੇ ਤਾਂ ਅਗਲੇ ਟੇਸਟ ਟੇਸਟ 'ਚ ਪੱਟਦੇ ਨੇ, ਯਾਰ ਮਾੜਾ ਜਿਹਾ ਤਾਂ ਲਾ ਕੇ ਦੇਖ ਤੂੰ, ਗੱਲੇ ਨਹੀਂ, ਸਰੂਰ ਦੇਖੀ ਕਿੰਨਾ ਆਊਗਾ। ਫਿਰ ਸਰੂਰ ਸਰੂਰ 'ਚ ਕੰਮ ਹੁੰਦਾ ਹੈ। ਕੁੜੀਆਂ ਜ਼ਿਆਦਾਤਰ ਸਾਡੀ ਜਿਹੜੀ ਕਹਿੰਦੇ ਆ ਸਾਡੀ ਉਹ ਹੁੰਦੀ ਹੈ, ਹੁਣ ਮੈਂ ਤੁਹਾਨੂੰ ਕੀ ਕਹਾਂ ਵੀ ਜ਼ਿਆਦਾਤਰ ਸਾਡੇ ਬੱਚੇ ਗਲਤ ਰਸਤੇ ਪੈ ਜਾਂਦੇ ਨੇ, ਇਸ਼ਕ ਮੁਸ਼ਕ ਦੇ ਰਾਹ ਪੈ ਜਾਂਦੇ ਨੇ। ਉਹ ਕੁੜੀਆਂ ਇੱਕ ਦੂਜੇ ਨੂੰ ਵੱਧ ਗਾਈਡ ਕਰਦੀਆਂ ਨੇ। ਆਪਣੀ ਆਪਣੀ ਉਹ ਸਹੇਲੀ ਨੂੰ ਕਹਿਣਗੀਆਂ ਵੀ ਆਪਣੇ ਭਰਾ ਨਾਲ ਗੱਲ ਕਰਾ ਦੇ ਮੇਰੀ, ਜਾਂ ਆਪਣੀ ਸਹੇਲੀ ਦੀ ਆਪਣੇ ਭਰਾ ਨਾਲ ਗੱਲ ਖੁਦ ਕਰਾਉਣਗੀਆਂ। ਜਿੱਥੇ ਭਾਈ ਭਰਾ ਕਹਿੰਦਾ ਵੀ ਭੈਣੇ ਤੂੰ ਆਪਣੀ ਸਹੇਲੀ ਨਾਲ ਮੇਰੀ ਗੱਲ ਕਰਾ, ਉੱਥੇ ਭੈਣ ਕਿੱਥੋਂ ਡਰ ਜੂ? ਇਹ ਕਲਯੁਗ ਹੈ, ਇਹ ਕਲਯੁਗ ਹੈ। ਅੱਗੇ ਵੀਰ ਸਿਰ ਭੰਨ ਦਿੰਦੇ ਤੇ ਸਿਰ ਭੰਨ ਦਿੰਦੇ ਤੇ ਅੱਜ ਦੇ ਵੀਰ ਹੈ ਨਾ ਜਿਹੜੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਵੀ ਜੋ ਆਪਾਂ ਦੇਖਦੇ ਹਾਂ ਦੁਨੀਆਂਦਾਰੀ 'ਚ, ਜੋ ਆਪਾਂ ਦੇਖਦੇ ਹਾਂ, ਅੱਜ ਦੇ ਜਿਹੜੇ ਵੀਰ ਨੇ ਕੁਛ ਪਰਸੈਂਟ ਉਹ ਤਾਂ ਪੜ੍ਹਦੀ ਪੜ੍ਹਦੀ ਉਹ ਆਪਣੀ ਭੈਣ ਨੂੰ ਕਹਿ ਦਿੰਦੇ ਨੇ ਜਾਂ ਭੈਣ ਦੀ ਸਹੇਲੀ ਨੂੰ ਕਹਿ ਦਿੰਦੇ ਨੇ, ਮੇਰੀ ਫਲਾਣੀ ਕੁੜੀ ਨਾਲ ਗੱਲ ਕਰਾ। ਵੀ ਸੋਈ ਗੱਲਾਂ ਨੇ। ਇਹ ਨੇ ਖਰਬੂਜੇ। ਮਾੜੇ ਬੰਦੇ ਕੋਲ ਕਦੇ ਨਾ ਬੈਠੋ। ਮਾੜੇ ਲੋਕ ਸਾਨੂੰ ਬਰਬਾਦ ਕਰ ਦਿੰਦੇ ਨੇ, ਸਾਡੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ, ਸਾਡੀ ਇੱਜ਼ਤ ਤਬਾਹ ਕਰ ਦਿੰਦੇ ਨੇ, ਸਾਡਾ ਵਜੂਦ ਖਤਮ ਕਰ ਦਿੰਦੇ ਨੇ ਮਾੜੇ ਲੋਕ। ਠੀਕ ਹੈ, ਤਾਂ ਹੀ ਮੈਂ ਕਹਿੰਦੀ ਹਾਂ ਵੀ ਚੰਗਿਆਂ ਕੋਲ ਬੈਠੋਗੇ ਚੰਗੀਆਂ ਗੱਲਾਂ ਸਿੱਖੋਗੇ, ਮਾੜਿਆਂ ਕੋਲ ਬੈਠੋਗੇ ਮਾੜੀਆਂ ਗੱਲਾਂ ਸਿੱਖੋਗੇ। ਸਭ ਤੋਂ ਵੱਡੇ ਤੁਹਾਡੇ ਦੋਸਤ ਆ ਤੁਹਾਡੇ ਮਾਪੇ। ਮੈਂ ਕੁੜੀਆਂ ਮੁੰਡਿਆਂ ਨੂੰ ਰਿਕੁਐਸਟ ਕਰਦੀ ਹਾਂ ਵੀ ਆਪਣੇ ਮਾਪਿਆਂ ਦੀ ਸੁਣ ਕੇ ਚੱਲਿਆ ਕਰੋ। ਇੱਕ ਮਾਪੇ ਹੀ ਆ ਸਾਡੀ ਜਿਹੜਾ ਭਲਾ ਲੋਚਦੇ ਨੇ, ਨਹੀਂ ਸਾਡਾ ਇੱਥੇ ਕੋਈ ਭਲਾ ਨਹੀਂ ਲੋਚਦਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।